Hello everyone, this is Elish Khungar from Beyond Borders Abohar. ਸਭ ਤੋਂ ਪਹਿਲਾਂ ਤਾਂ ਅਬੋਹਰ ਫਾਜ਼ਿਲਕਾ ਦੇ ਲੋਕਾਂ ਲਈ, ਆਸੇ-ਪਾਸੇ ਜੋ ਵੀ ਹੋਰ ਆਪਣੇ ਸ਼ਹਿਰ ਹੈ, ਉਹਨਾਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜੋ ਵੀ ਤੁਹਾਡੀਆਂ ਰਿਕੁਆਇਰਮੈਂਟਸ ਹੈ ਵੀਜ਼ਾ, ਇਮੀਗ੍ਰੇਸ਼ਨ, ਕੰਸਲਟੈਂਸੀ, ਐਜੂਕੇਸ਼ਨ ਦੇ ਰਿਲੇਟਡ, ਉਹ ਤੁਹਾਡੀਆਂ ਸਾਰੀਆਂ ਰਿਕੁਆਇਰਮੈਂਟਸ ਇੱਥੇ ਤੁਹਾਡੇ ਆਪਦੇ ਸ਼ਹਿਰ 'ਚ ਹੀ ਫੁੱਲਫਿਲ ਕਰਾਈਆਂ ਜਾਣਗੀਆਂ ਅਤੇ ਤੁਹਾਨੂੰ ਹੁਣ ਬਾਹਰ ਜਾਣ ਦੀ ਬਿਲਕੁਲ ਕੋਈ ਜ਼ਰੂਰਤ ਨਹੀਂ ਹੈ। ਜਿੱਦਾਂ ਕਿ ਬੱਚੇ ਦਾ ਪੈਕੇਜ ਕਰਕੇ ਦੇਣਾ, ਫੰਡ ਸ਼ੋ ਕਰਨੇ, ਸਟੱਡੀ ਲੋਨ, ਕਰੰਸੀ ਐਕਸਚੇਂਜ ਜਾਂ ਟੂਰਿਸਟ ਵੀਜ਼ਾ, ਵਿਜ਼ਟਰ ਵੀਜ਼ਾ, ਹਰ ਤਰ੍ਹਾਂ ਦੀ ਰਿਕੁਆਇਰਮੈਂਟ ਤੁਹਾਡੀ ਇੱਥੇ ਤੁਹਾਡੇ ਆਪਦੇ ਸ਼ਹਿਰ 'ਚ ਹੀ ਫੁੱਲਫਿਲ ਕਰਾਈ ਜਾਏਗੀ।
ਇੱਕ ਸਰ ਮੈਂ ਪੁੱਛਣਾ ਚਾਹੂੰਗਾ, ਆਪਣੀ ਸਰਵਿਸਿਜ਼ ਕੀ ਨੇ?
ਆਪਣੀਆਂ ਸਰਵਿਸਿਜ਼ ਨੇ ਜੀ IELTS, PTE, visa, study loan, currency exchange, ਹਰ ਤਰ੍ਹਾਂ ਦੀ ਸਰਵਿਸ ਜੋ ਵੀ ਇਸ ਲਾਈਨ ਦੇ ਰਿਲੇਟਡ ਹੁੰਦੀ ਹੈ, ਅਸੀਂ ਫੁੱਲਫਿਲ ਕਰਾ ਕੇ ਦਿੰਨੇ ਆ। ਵੀਜ਼ਾ ਅਸੀਂ tourist visa, visitor visa, sorry, study visa ਤੇ ਵਰਕ ਵੀਜ਼ਾ, ਹਰ ਤਰ੍ਹਾਂ ਦਾ ਵੀਜ਼ਾ ਅਸੀਂ ਲਗਵਾ ਕੇ ਦਿੰਨੇ ਹਾਂ।
ਐਂਡ ਆਪਾਂ ਕਿਹੜੀ ਕਿਹੜੀ ਕੰਟਰੀ 'ਚ ਡੀਲ ਕਰਦੇ ਆ?
ਕੰਟਰੀ ਅਸੀਂ ਕਰਦੇ ਹਾਂ ਜੀ ਯੂਕੇ, ਨਿਊਜ਼ੀਲੈਂਡ, ਆਸਟ੍ਰੇਲੀਆ, ਕੈਨੇਡਾ ਅਤੇ ਯੂਰਪ। ਯੂਰਪ 'ਚ ਸਾਰੀਆਂ ਕੰਟਰੀਜ਼ ਆ ਜਾਂਦੀਆਂ, ਜਿਵੇਂ ਮਾਲਟਾ, ਲਥੂਨੀਆ, ਲਾਤਵੀਆ, ਜਰਮਨੀ, ਹੋਰ ਵੀ ਕਾਫੀ 26, ਜਿੱਦਾਂ ਕਿ ਤੁਹਾਨੂੰ ਪਤਾ ਸ਼ੈਨਗਨ ਕੰਟਰੀਜ਼, ਲਗਭਗ ਸਾਰੀਆਂ ਕੰਟਰੀਜ਼ 'ਚ ਅਸੀਂ ਡੀਲ ਕਰਦੇ ਹਾਂ।
ਇੱਕ ਸਰ ਮੈਂ ਚਾਹੂੰਗਾ ਕਿ ਤੁਸੀਂ ਆਪਣੀ ਕੰਟਰੀਜ਼ ਨੂੰ ਬਰੀਫ ਕਰ ਦਿਓ, ਜਿਹੜੇ ਜਿਹੜੇ ਆਪਾਂ ਵੀਜ਼ਾ ਲਗਵਾ ਕੇ ਦਿੰਦੇ ਆ।
ਹਾਂਜੀ, ਜਿੱਦਾਂ ਹੁਣ ਯੂਕੇ 'ਚ ਅਸੀਂ ਸਟੱਡੀ ਵੀਜ਼ਾ 'ਚ ਕੀ ਕਰਦੇ ਹਾਂ, ਅਸੀਂ ਬੱਚੇ ਦੀ ਐਮਬੈਸੀ ਫੀ ਤੱਕ ਵੀ ਵਿੱਚੇ ਭਰ ਕੇ ਦਿੰਦੇ ਹਾਂ, ਜਿਹੜਾ ਅਸੀਂ ਪੈਕੇਜ ਕਰਦੇ ਹਾਂ। ਬੱਚੇ ਦੀ ਐਮਬੈਸੀ ਫੀ 22 ਤੋਂ 25 ਲੱਖ ਜਿਹੜੇ ਫੰਡਸ ਹੁੰਦੇ ਆ, ਉਹ ਵੀ ਅਸੀਂ ਪ੍ਰੋਵਾਈਡ ਕਰਾ ਕੇ ਦਿੰਦੇ ਹਾਂ। ਇੰਸ਼ੋਰੈਂਸ ਅਤੇ ਜਿਹੜੀ ਫੀਸ ਹੁੰਦੀ ਹੈ ਬੱਚੇ ਦੀ ਕੁਝ ਅਮਾਉਂਟ ਤੱਕ ਜਿਹੜੀ, ਜਿੱਦਾਂ ਕਿ ਅਸੀਂ 6500 ਤੱਕ ਅਸੀਂ ਵਿੱਚੇ ਪ੍ਰੋਵਾਈਡ ਕਰਾ ਕੇ ਦਿੰਦੇ ਹਾਂ। ਤੇ ਯੂਕੇ ਦਾ ਅਸੀਂ ਪੈਕੇਜ ਕਰਦੇ ਹਾਂ ਅਤੇ ਯੂਕੇ ਦੀ ਅਸੀਂ ਸਾਰੀ ਤੁਹਾਡੇ ਕੋਲ ਪੈਸੇ ਆਫਟਰ ਵੀਜ਼ਾ ਲੈਂਦੇ ਹਾਂ, ਜਦੋਂ ਤੁਹਾਡਾ ਵੀਜ਼ਾ ਆ ਜਾਂਦਾ। ਅਤੇ ਕੈਨੇਡਾ ਦੀ ਗੱਲ ਕਰੀਏ, ਕੈਨੇਡਾ ਦੇ ਵਰਕ ਪਰਮਿਟਸ ਵੀ ਸਾਡੇ ਕੋਲ ਅਵੇਲੇਬਲ ਹੈ। ਉਹਦੇ ਸਾਨੂੰ ਕੁਝ ਨਹੀਂ ਚਾਹੀਦਾ। ਰਿਕੁਆਇਰਮੈਂਟ ਕੀ ਹੈ? ਸਿਰਫ ਪਾਸਪੋਰਟ ਤੇ ਤੁਹਾਡੀ ਫੋਟੋ ਚਾਹੀਦੀ ਹੈ। ਚਾਹੇ ਤੁਸੀਂ 10th pass out ਹੋ, ਚਾਹੇ ਪਲੱਸ 2 ਪਾਸ ਆਊਟ ਹੋ, ਕੁਝ ਨਹੀਂ ਸਾਨੂੰ ਰਿਕੁਆਇਰਮੈਂਟ। ਸਾਨੂੰ ਸਿਰਫ ਤੇ ਸਿਰਫ ਇੱਕ ਪਾਸਪੋਰਟ ਚਾਹੀਦਾ ਹੈ। ਅਤੇ ਟੂਰਿਸਟ ਵੀਜ਼ਾ ਅਸੀਂ ਤੁਹਾਡਾ ਸ਼ੋਰ ਸ਼ੋਰ ਟੂਰਿਸਟ ਵੀਜ਼ਾ ਲਗਵਾ ਕੇ ਦਿੰਨੇ ਆ, ਜਿਹਦੇ ਚ ਤੁਹਾਨੂੰ ਅਸੀਂ ਸਾਰੇ ਪੈਸੇ ਆਫਟਰ ਵੀਜ਼ਾ ਲੈਂਦੇ ਆ ਤੇ ਤੁਹਾਡੇ ਕੋਲ ਐਮਬੈਸੀ ਫੀ ਵੀ ਅਸੀਂ ਤੁਹਾਡੇ ਕੋਲ ਨਹੀਂ ਭਰਵਾਵਾਂਗੇ। ਤੁਹਾਡੇ ਕੋਲ ਸਾਰੇ ਪੈਸੇ ਆਫਟਰ ਵੀਜ਼ਾ ਲਾਂਗੇ ਤੇ ਸ਼ੋਰ ਸ਼ੋਰ ਵਿਜ਼ਟਰ ਵੀਜ਼ਾ ਦਵਾ ਕੇ ਦਾਂਗੇ। ਅਤੇ ਜੇ ਅਸੀਂ ਕੈਨੇਡਾ ਦੀ ਸਟੱਡੀ ਵੀਜ਼ਾ ਦੀ ਗੱਲ ਕਰੀਏ ਤਾਂ ਜਿਹੜੀ ਸਾਡੀ ਇੱਕ ਫਾਈਲ ਚਾਰਜੇਸ ਹੁੰਦੇ ਆ, ਉਹ ਅਸੀਂ ਜ਼ੀਰੋ ਕੀਤੇ ਹੋਏ ਆ। ਅਸੀਂ ਬੱਚੇ ਨੂੰ ਕੋਈ ਚਾਰਜ ਨਹੀਂ ਕਰਦੇ, ਅਸੀਂ ਕਾਲਜ ਨੂੰ ਚਾਰਜ ਕਰਦੇ ਹਾਂ। ਅਸੀਂ ਬੱਚੇ ਕੋਲੋਂ ਜ਼ੀਰੋ ਫਾਈਲ ਚਾਰਜੇਸ ਲੈਂਦੇ ਹਾਂ। ਤੇ ਆਪਾਂ ਗੱਲ ਕਰੀਏ ਯੂਰੋਪੀਅਨ ਕੰਟਰੀਜ਼ ਦੇ ਤਾਂ ਉਹਨਾਂ ਦੇ ਵੀ ਸਾਡੇ ਕੋਲ ਵਰਕ ਪਰਮਿਟਸ ਤੇ ਸਟੱਡੀ ਵੀਜ਼ਾ ਅਵੇਲੇਬਲ ਹੈ ਤੇ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦੇ ਵੀ ਸਟੱਡੀ ਵੀਜ਼ਾ ਅਵੇਲੇਬਲ ਹੈ।
ਇੱਕ ਲਾਸਟ ਕੁਐਸਚਨ ਸਰ ਮੈਂ ਚਾਹੂੰਗਾ ਕਿ ਸਟੱਡੀ ਲੋਨ ਨੂੰ ਬਰੀਫ ਕਰੋ ਥੋੜਾ ਜਿਹਾ।
ਸਟੱਡੀ ਲੋਨ ਏਦਾਂ ਕਿ ਸਾਨੂੰ ਕੋਈ ਉਹਦੇ 'ਚ ਤੁਹਾਡੀ ਪ੍ਰਾਪਰਟੀ ਅਸੀਂ ਪਲੱਜ ਨਹੀਂ ਕਰਾਵਾਂਗੇ ਜਾਂ ਤੁਹਾਡੇ ਕੋਲੋਂ ਕੋਈ ਵੀ ਅਸੀਂ ਸਿਕਿਉਰਿਟੀ ਨਹੀਂ ਰਖਾਵਾਂਗੇ। ਸਟੱਡੀ ਲੋਨ ਦਾ ਪ੍ਰੋਸੈਸਿੰਗ ਟਾਈਮ ਹੁੰਦਾ ਜੀ 10 ਦਿਨਾਂ ਤੋਂ ਲੈ ਕੇ 1 ਮੰਥ ਤੱਕ ਅਤੇ ਤੁਹਾਨੂੰ ਤੁਹਾਡੀ ਜਿੱਦਾਂ ਕਿ ITR ਜਾਂ ਜਿੱਦਾਂ ਤੁਹਾਡੇ ਬੈਂਕ ਸਟੇਟਮੈਂਟ, ਇਹਨਾਂ ਡਾਕੂਮੈਂਟਸ ਦੇ ਮਤਲਬ ਬਿਹਾਫ ਤੇ ਅਸੀਂ ਤੁਹਾਨੂੰ ਕਰਵਾ ਕੇ ਦਿੰਦੇ ਹਾਂ ਸਟੱਡੀ ਲੋਨ। ਤੁਹਾਡੀ ਕੋਈ ਵੀ ਪ੍ਰਾਪਰਟੀ ਜਾਂ ਤੁਹਾਡੀ ਕੋਈ ਵੀ ਸਿਕਿਉਰਿਟੀ ਅਸੀਂ ਨਹੀਂ ਰਖਵਾਉਂਦੇ ਉਹਦੇ 'ਚ। ਤਾਂ ਬੱਚੇ ਦੀ ਜਿੱਦਾਂ ਕਿ ਰਿਕੁਆਇਰਮੈਂਟ ਹੁੰਦੀ ਹੈ ਕਿ ਸਟੱਡੀ ਲੋਨ ਲਈ, ਤਾਂ ਉਹ ਸਾਰੀ ਅਸੀਂ ਤੁਹਾਡੀ ਬਹੁਤ ਈਜ਼ੀਲੀ ਤੁਹਾਡਾ ਸਾਰਾ ਮਤਲਬ ਕਰਵਾ ਕੇ ਦਿੰਦੇ ਹਾਂ। ਉਹਦੇ ਤੁਹਾਨੂੰ ਅਸੀਂ ਕੋਈ ਪ੍ਰਾਪਰਟੀ ਜਾਂ ਉਹ ਚੀਜ਼ ਤੁਹਾਡੀ ਪਲੱਜ ਨਹੀਂ ਕਰਵਾਉਂਦੇ।